ਨੀ ਕਵਲ, ਮੇਰੀ ਗੱਲ ਸੁਣ, ਉਹ ਆਂਦੀ ਆ ਵੀ ਪੈਲੀ ਖੜਨੀ ਤੇ ਬਸੱਕ ਲੈ ਜਾਣ ਤੇ ਸਾਡਾ ਖਹਿੜਾ ਛੱਡਣ, ਤੇ ਉਹ ਇੱਕੋ ਗੱਲ ਕਰਨੀ ਆ, ਹੁਣ ਪੈਲੀ ਨਾ ਅਸੀਂ ਲਿਆ ਕੇ ਹੀ ਛੱਡਣੀ ਆ।
ਕੋਈ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਇਹ ਜਿੰਨੀ ਪੈਰੀ ਆਈ ਆ ਨਾ ਓਨੀ ਪੈਰੀ ਨੂੰ ਮੈਂ ਵਾਪਸ ਘਲਾਉਂਗੀ। ਜੇ ਇਹਨੇ ਨਹੀਂ ਨਾ ਸਾਨੂੰ ਮਿਲਣਾ ਵਰਤਣਾ ਤੇ ਅਸੀਂ ਵੀ ਇਹਨੂੰ ਉਦਣ ਮੱਥਾ ਟੇਕ ਕੇ ਆਈਆਂ ਸੀ। ਇਹਦੀ ਇੰਨੀ ਜੁਰਤ, ਕੁੜੀਆਂ ਦੇ ਪੇਕੇ ਅਹ ਸਹੁਰੇ ਆਈ ਦਾ ਇੱਜ਼ਤ ਬਣਾਈ ਦੀ ਕਿ ਘਟਾਈ ਦੀ ਆ? ਬੜੀ ਸੋਹਣੀ ਕਰਤੂਤ ਕਰਨ ਡਈ ਆ, ਆ ਕੇ ਤੇ ਰੌਲਾ ਪਾਉਣ ਡਈ, ਮੇਰੇ ਆਂਢ ਗੁਆਂਢ ਸੁਣਾਉਣ ਡਈ ਆ।
ਤੇ ਵੇਖ ਤੇ ਸਹੀ, ਆਂਦੀ ਮਾਂ ਮੁੱਠਾਂ 'ਚ ਮਾਂ ਹੀ ਦਿੰਦੀ ਸੀ ਨਾ, ਹੁਣ ਵੇਖ ਲਾ ਕਿੰਨਾ ਕੁ ਫਲ ਫਲੂਟ ਲੈ ਆਈ ਆ, ਕੀ ਲੈ ਕੇ ਆਈ, ਬਾਹਾਂ ਲਮਕੰਦੀ ਆ ਗਈ ਓ, ਤੇ ਆਣ ਕੇ ਤੇ ਆਉਂਦਾ ਹੀ ਸਾਡੇ ਦੁਆਲੇ ਹੋ ਗਈ। ਇਹਨੂੰ ਇੰਨੀ ਸ਼ਰਮ ਨਹੀਂ ਵੀ ਮੈਂ ਆਪ- ਆਪਣੀ ਕੁੜੀ ਦੇ ਨਾਲ ਗੱਲ ਕਰਾਂ, ਆਪਣੀ ਨਨਾਣ ਨਾਲ ਕਰਾਂ, ਸਾਡੇ ਨਾਲ ਇਹਦਾ ਕੀ ਫਰਜ਼ ਸੀ ਇੰਨੀਆਂ ਗੱਲਾਂ ਕਰਨ ਦਾ।
ਕੋਈ ਨਹੀਂ ਆ ਜਾਓ, ਜੇ ਏਡੀ ਕਰਤੂਤ ਦੀ ਮਾਲਕ ਹੁੰਦੀ ਨਾ ਫਿਰ ਉੱਥੇ ਨਾ ਗੱਲ ਕਰਦੀ, ਮੇਰੇ ਨਾਲ ਕਰਦੀ ਆ ਕੇ, ਤੈਨੂੰ ਤੇ ਮੈਂ ਦੱਸਦੀ ਆ।
ਬਹਿ ਜਾ ਕੁੜੀਏ, ਆਉਂਦੀ ਕਵਲ ਤੇ ਕਰ ਲੈਂਦੇ ਆ ਗੱਲ।
ਹਾਏ ਰੱਬਾ, ਬੁੱਢੜੀ ਗਈ ਤੇ ਹੈਗੀ ਸੱਦਣ ਇਹਨੂੰ, ਉਹ ਨਾ ਹੋਵੇ ਕਵਲ ਮੇਰੀ ਬਿਨਾਂ ਸੁਣੇ ਹੀ ਰੌਲਾ ਪਾਉਣ ਲੱਗ ਪਏ। ਮੈਂ ਤੇ ਇੱਕੋ ਗੱਲ ਹੀ ਕਹਿਣੀ ਆ ਵੀ ਭੈਣਾ, ਸਾਰਾ ਤੇ ਗਹਿਣਾ ਗੱਟਾ ਉੱਥੋਂ ਲੈ ਆਈ ਆ, ਜਿਹੜਾ ਥੋੜਾ ਬਾਲਾ ਮੇਰੇ ਕੋਲ ਹੈਗਾ ਵਾ ਉਹ ਵੀ ਲੈ ਲਾ, ਪਰ ਸਾਡਾ ਖਹਿੜਾ ਛੱਡ ਦੇ। ਜੇ ਤੁਸੀਂ ਜ਼ਮੀਨ ਵੇਚਣੀ ਵੇਚ ਦਿਓ, ਜੇ ਹੋਰ ਕਿਤੇ ਲਾਂਭੇ ਦੇਣੀ ਤਾਂ ਵੀ ਦੇ ਦਿਓ, ਪਰ ਸਾਡੇ ਘਰ 'ਚ ਨਾ ਦੇਣ ਜ਼ਮੀਨ, ਕਿਉਂਕਿ ਸਾਡਾ ਵੈਰ ਬੜਾ ਪੈ ਜਾਣਾ ਵਾ, ਸਾਡੇ ਗਲੋਂ ਲੱਹ ਜਾਓ ਕਿਸ ਤਰ੍ਹਾਂ। ਗਾੜੀ ਇਹਨਾਂ ਦੀ ਮਰਜ਼ੀ, ਜੋ ਕਰਨਗੀਆਂ ਵੇਖੀ ਜਾਊਗੀ।
ਨਾ ਲੱਗੀ ਨੀ ਤੈਨੂੰ, ਹੁਣ ਕਿੱਧਰ ਆ ਗਈ ਬੂਥਾ ਚੁੱਕ ਕੇ ਇੱਥੇ? ਉਦਣ ਤੈਨੂੰ ਮੱਥਾ ਟੇਕ ਕੇ ਆਏ ਸੀ ਕਲਹਿਣੀਏ ਵੀ ਸਾਡੇ ਮੱਥੇ ਨਾ ਲੱਗੀ, ਜੰਮਣ ਮਰਨ ਮੁੱਕ ਗਿਆ ਤੁਹਾਡੇ ਨਾਲ। ਜੇ ਸਾਡੀ ਮਾਂ ਮੁੱਕ ਗਈ ਨਾ ਅਸੀਂ ਸਮਝ ਲਾਂਗੇ ਤੁਸੀਂ ਵੀ ਮੁੱਕ ਗਏ ਸਾਡੇ ਵਾਸਤੇ।
ਵੇਖ ਕਵਲ, ਤੂੰ ਆ ਸਾਡੀ ਆਪਣੀ, ਤੇ ਚਾਹੇ ਮੇਰੀ ਬੇਨਤੀ ਸਮਝ ਲਾ ਤੇ ਚਾਹੇ ਪਿਆਰ ਸਮਝ ਲਾ। ਵੇਖ ਬਾਊ, ਮੈਂ ਤੇਰੇ ਗਾੜੀ ਹੱਥ ਜੋੜਦੀ ਆ, ਤੁਸੀਂ ਪੈਲੀ ਨਹੀਂ ਨਾ ਸਾਨੂੰ ਦੇਣੀ, ਅਵਲ ਤੇ ਮੈਂ ਇਹੋ ਹੀ ਆਨੀ ਆ ਵੀ ਤੂੰ ਸਾਨੂੰ ਅੱਧ ਤੇ ਪੈਲੀ ਦੇ ਦੇ, ਚੱਲ ਜਿੰਨੇ ਜੋਗੇ ਹੈਗੇ ਅਸੀਂ ਤੁਹਾਨੂੰ ਅੱਧ ਤੋਂ ਵੱਧ ਵੀ ਦਵਾਂਗੇ, ਪਰ ਫਿਰ ਵੀ ਜੇ ਤੁਸੀਂ ਨਹੀਂ ਨਾ ਸਾਨੂੰ ਪੈਲੀ ਦੇਣੀ ਤੇ ਤੁਸੀਂ ਕਿਤੇ ਦੂਜੇ ਪਿੰਡ 'ਚ ਪੈਲੀ ਦੇ ਦਿਓ ਮਿਹਰਬਾਨੀ ਕਰਕੇ, ਤੇ ਸਾਡੇ ਸ਼ਰੀਕਾਂ ਦੇ ਵਿੱਚ ਪੈਲੀ ਨਾ ਦਿਓ। ਜੇ ਤੁਸੀਂ ਸਾਡੇ ਸ਼ਰੀਕਾਂ ਦੇ ਵਿੱਚ ਪੈਲੀ ਦਿੱਤੀ ਨਾ ਤੇ ਸਾਡਾ ਵੈਰ ਬੜਾ ਪੈਣ ਡਿਆ ਵਾ। ਤੈਨੂੰ ਕੀ ਪਤਾ ਵਾ, ਵੀਰ ਤੇਰਾ ਬੰਬੀ ਤੇ ਪਿਆ ਗਿਆ ਸੀਗਾ ਤੇ ਅਗਲੇ ਗਾੜੀਆਂ ਪੈ ਗਏ ਸੀ ਉਹਨੂੰ ਮਾਰਨ, ਵੱਟਾਂ ਬੰਨਿਆਂ ਦਾ ਕਲੇਸ਼ ਵੱਧ ਜਾਂਦਾ ਵਾ, ਤੇ ਜੇ ਕੱਲ ਨੂੰ ਉਹਨੂੰ ਕੁਛ ਹੋ ਗਿਆ ਜਾਂ ਕਿਸੇ ਜੀ ਨੂੰ ਸੱਟ ਪਿੱਟ ਲੱਗ ਗਈ ਉਹਨਾਂ ਦੇ ਨੂੰ, ਬੱਜੇ ਮਰਾਂਗੇ। ਤੇ ਇਹ ਨਿੱਕੀ ਜਿਹੀ ਗਲਤੀ ਦਾ ਕਰਕੇ ਨਾ ਘਰਾਂ ਦੇ ਘਰ ਉੱਜੜ ਜਾਂਦੇ ਆ।
ਇੰਨੀਆਂ ਨਾ ਲੇਲੜੀਆਂ ਨਾ ਕੱਢ ਮੇਰੇ ਗਾੜੀ, ਹੱਥ ਜੋੜਨੇ ਸੀ ਨਾ ਉਦਣ ਖਸਮ ਗਾੜੀ ਜੋੜਦੀ ਵੀ ਘਰ ਦੀਆਂ ਧੀਆਂ ਵਾ, ਨਾ ਧੱਕੇ ਮਾਰ ਮਾਰ ਕੱਢ। ਧੱਕੇ ਮਾਰਦਾ ਸੀ ਨਾ ਉਦਣ, ਰੋਕਦੀ ਕਿਉਂ ਨਹੀਂ ਸੀ? ਸਾਵਾਂ ਹੀ ਨਾਲ ਤੁਰੀ ਫਿਰਦੀ ਸੀ, ਕੋਈ ਸ਼ਰਮ ਕਰ।
ਵੇਖ ਬਾਊ।
ਛੱਡ ਦੇ ਮੈਨੂੰ, ਹੱਥ ਨਾ ਲਾ।
ਧੀਏ, ਤੂੰ ਚੁੱਪ ਕਰ, ਤੂੰ ਕਿਉਂ ਇਹਨਾਂ ਦੇ ਮਿੰਤਾਂ ਕੱਢਣ ਡਈ ਆ? ਮੈਂ ਦਵਾਉਂਗਾ ਤੇ ਹਿੱਸਾ ਦੇਣਗੀਆਂ ਕਿੱਦਾਂ ਨਾ ਇਹ? ਜੇ ਨਾ ਨਾ ਦੇਣਗੀਆਂ ਤੇ ਮੈਂ ਵੀ ਆਪਣੀ ਕੁੜੀ ਨੂੰ ਗਾੜੀ ਦੇ- ਸਾਰੀ ਦੇ ਦੇਣੀ ਆ, ਇਹ ਵੀ ਤੁਰੀਆਂ ਫਿਰਨਗੀਆਂ ਫਿਰ।
ਡੈਡੀ ਜੀ, ਇਹ ਮਿਲਣ ਵਰਤਣ ਵਾਲੀ ਨਹੀਂ ਹੈਗੀ। ਲਿਆ ਦੱਸ ਕਿਹੜੇ ਕੇਲੇ ਛੱਲੀਆਂ ਲਿਆਈ ਤੂੰ ਨਿਆਣਿਆਂ ਵਾਸਤੇ? ਧੀਆਂ ਕੋਲ ਖਾਲੀ ਹੱਥ ਆਉਂਦਾ ਹੁੰਦਾ ਕੋਈ? ਸਾਡੀ ਮਾਂ ਆਉਂਦੀ ਸੀ ਨਾ, ਲਿਆਉਂਦੀ ਸੀ ਸਭ ਕੁਛ। ਤੂੰ ਆਈ ਕੀ ਲਿਆਈ ਆ? ਤੈਨੂੰ ਮਾਸਾ ਵੀ ਸੰਗ ਸ਼ਰਮ ਆਈ ਵੀ ਕੁੜੀ ਕੋ ਚੱਲੀ ਆ?
ਵੇਖ ਕਵਲ, ਤੂੰ ਚਾਹੇ ਜੋ ਮਰਜ਼ੀ ਕਹਿ, ਕੇਲੇ ਛੱਲੀਆਂ ਦੀ ਕਿਹੜੀ ਗੱਲ ਆ ਬਾਊ, ਜਿਹੜੀ ਚੀਜ਼ ਤੂੰ ਖਾਣੀ ਆ ਨਾ, ਅਸੀਂ ਤੇਰੇ ਲਈ ਲੈ ਕੇ ਆਵਾਂਗੇ। ਤੈਨੂੰ ਪਤਾ ਵੀ ਆ ਹੁਣ ਜਿਹੜੇ ਹਾਲਾਤਾਂ 'ਚ ਮੈਂ ਆਈ ਆ ਨਾ, ਜਾਂ ਮੈਨੂੰ ਪਤਾ ਤੇ ਜਾਂ ਉਹ ਰੱਬ ਨੂੰ ਪਤਾ। ਤੈਨੂੰ ਪਤਾ ਵੀ ਹੈਗਾ ਵਾ ਵੀ ਕਿੱਦਾਂ ਅਸੀਂ ਇੱਕ ਦੂਜੇ ਦੇ ਨਾਲੋਂ ਟੁੱਟੇ ਪਏ ਆ। ਹੋਰ ਮੈਂ ਜੇ ਕੁਛ ਲੈ ਕੇ ਆਉਂਦੀ ਤੇ ਤੂੰ ਚੁੱਕ ਕੇ ਗਲੀ ਦੇ ਵਿੱਚ ਮਾਰਦੀ ਤੇ ਫਿਰ ਮੇਰੀ ਇੱਜ਼ਤ ਕੀ ਰਹਿ ਜਾਣੀ ਸੀਗੀ।
ਐਡੀ ਤੂੰ ਨਾ ਮੋਮੋ ਠਗਣੀ ਨਾ ਬਣ ਵੀ ਜੇ ਮੈਂ ਏਦਾਂ ਕਰੂੰ, ਇਹਨੂੰ ਪੱਤੇ ਸੱਤੇ ਲਾਊਂ ਤੇ ਖਰਿਆ ਆਖੇ ਲੱਗ ਜੂ। ਇਹ ਤੇ ਗੱਲ ਤੂੰ ਭੁੱਲ ਹੀ ਜਾ। ਉਦਣ ਸੋਚਣੀ ਸੀਗੀ ਜਿੱਦਣ ਇਹਨਾਂ ਕੁੜੀਆਂ ਨੂੰ ਧੱਕੇ ਮਾਰ ਮਾਰ ਕੇ ਨਾ ਬੂਹਿਓਂ ਬਾਹਰ ਕੱਢਿਆ ਸੀ, ਉਦਣ ਵੀ ਅਕਲ ਕਰਦੀ, ਉਦਣ ਲੱਗ ਗਏ ਹਨਾ, ਉਦੋਂ ਤੇ ਨਹੀਂ ਕੱਢਦੇ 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 ਬਾਹਰ।
ਵੇਖੋ ਬੀਜੀ, ਉਦਣ ਵੀ ਇਹ ਭਾਵੇਂ ਕਾਲੀਆਂ ਪੈਂਦੀਆਂ ਨਾ, ਮੈਂ ਉਦਣ ਵੀ ਇਹਨਾਂ ਦੇ ਮਿੰਨਤਾਂ ਤਰਲੇ ਕੀਤੇ। ਇਹਨਾਂ ਨੂੰ ਪੁੱਛ ਲਓ, ਮੂੰਹ ਤੇ ਖਲੋਤੀਆਂ ਵਾ। ਜੇ ਮੈਂ ਇੱਕ ਦਿਨ ਵੀ ਇਹਨਾਂ ਨੂੰ ਮੰਦਾ ਚੰਗਾ ਬੋਲ ਬੋਲਿਆ ਹੋਵੇ ਤੇ ਮੈਂ ਕਦੀ ਇਹਨਾਂ ਨੂੰ ਬੋਲ ਕਬੋਲ ਨਹੀਂ ਬੋਲੇ। ਮੈਂ ਸਿਰਫ ਇਹਨਾਂ ਨੂੰ ਆਪਣੀਆਂ ਭੈਣਾਂ ਹੀ ਸਮਝਦੀ ਆ। ਜੇ ਇਹਨਾਂ ਕੋਲ ਗਲਤੀ ਹੋ ਵੀ ਜਾਂਦੀ ਨਾ ਕੋਈ, ਤੇ ਮੈਂ ਕਦੀ ਦਿਲ ਤੇ ਨਹੀਂ ਲਾਈ। ਮੈਂ ਆਖਣਾ ਚਲੋ ਕੋਈ ਗੱਲ ਨਹੀਂ, ਨਿਆਣ ਸਿਆਣੀਆਂ ਵਾ, ਸਾਡੀਆਂ ਆਪਣੀਆਂ ਵਾ, ਕੋਈ ਨਹੀਂ ਜੇ ਗਲਤੀ ਹੋ ਗਈ ਆ ਤੇ।
ਸਾਡੇ ਸਾਹਮਣੇ ਨਹੀਂ ਸੀ ਬੋਲਦੀ, ਮਗਰੋਂ ਤੇ ਤੂੰ ਮੁੰਡੇ ਨੂੰ ਬਹੁਤ ਕੁਝ ਪੜਾਉਂਦੀ ਸੀ ਤੇ ਤੇਰੇ ਕਹੇ ਦੇ ਹੀ ਉਹ ਪੜਦਾ ਵਾ।
ਇਹ ਬੜੀਆਂ ਬਾਹਰ ਨੂੰ ਜਾਣ ਡੀਆਂ ਬੋਲਦੀਆਂ, ਪਤਾ ਨਹੀਂ ਕੀ ਗੱਲ ਆ। ਅੱਗੇ ਤਾਂ ਸਾਰੀ ਦਿਹਾੜੀ ਮੇਰੇ ਦੁਆਲੇ ਰਹਿੰਦੀਆਂ ਸੀ, ਅੱਜ ਪਤਾ ਨਹੀਂ ਕਿਹਦੀ ਸੰਮਤ ਆ ਗਈ, ਕਿਹਦੇ ਦੁਆਲੇ ਹੋਣਾ ਈ ਇਹਨਾਂ ਨੇ। ਇਹਨਾਂ ਨੂੰ ਨਹੀਂ ਕੋਈ ਚੱਜ ਦਾ ਕੋਈ ਹੈ ਕੰਮ, ਕਦੀ ਮੇਰੇ ਦੁਆਲੇ, ਕਦੀ ਕਿਸੇ ਦੁਆਲੇ। ਅੱਜ ਪਤਾ ਨਹੀਂ ਕਿਹੜੇ ਗਰੀਬ ਦੀ ਚੱਜ ਸਾਮਤ ਆ ਗਈ ਓ। ਵੇਖਣਾ ਸਹੀ ਭਲਾ ਮਾੜਾ ਜਿਹਾ ਬਾਹਰ ਹੋ ਕੇ ਵੀ ਕਿਹਦੇ ਦੁਆਲੇ ਹੋਈਆਂ ਏ।
ਉਹ ਜਾਣਦੇ ਜਾਣਦੇ, ਆਖੇ ਲੱਗ ਜਾ। ਮ, ਕੌ- ਕੌਰਾਂ ਨੂੰ ਤੇ ਤੁਰੀ ਜਾਣ ਡਈ ਆ, ਹੋਣੀ ਜਾਣਦੇ ਜਿੱਦ ਨੂੰ ਨਾ ਕਰ। ਉਹਨਾਂ ਦੀ ਜ਼ਮੀਨ ਉਹਨਾਂ ਨੂੰ ਦੇ ਦਿਓ, ਉਹ ਆਪੇ ਵਿਚਾਰੇ ਕਿਤੇ ਆਪਣਾ ਪਲ ਪੂਰਾ ਕਰਨਗੇ। ਕਿਉਂ ਡਈਆਂ ਨੋ ਸੱਸ ਤੁਸੀਂ ਇਹ ਉਹਦੇ ਮਗਰ ਪਈਆਂ ਹੱਥ ਧੋ ਕੇ?
ਤੁਸੀਂ ਤਾਂ ਚੁੱਪ ਹੀ ਕਰ ਰਹੋ ਨਾ, ਤੁਸੀਂ ਨੀ ਕੋਈ ਵੀ ਗੱਲ ਚੱਜ ਦੀ ਕਰਨੀ ਹੁੰਦੀ। ਅਸੀਂ ਕਾਹਦੇ ਹੱਥ ਧੋ ਕੇ ਪਈਆਂ ਵਾ? ਉਹਨਾਂ ਦੀ ਜਾਇਦਾਦ ਵਾ, ਉਹ ਭਾਵੇਂ ਅੱਜ ਲੈ ਆਉਣ ਭਾਵੇਂ ਸਵੇਰੇ ਲੈ ਆਉਣ, ਇਹਨਾਂ ਨੂੰ ਕੌਣ ਡੱਕਣ ਵਾਲਾ ਬਣੇ ਬ- ਜੰਮਿਆ ਵਾ।
ਨਾਲੇ ਕਿਤੇ ਨੀ ਤੁਸੀਂ ਭੁੱਖੇ ਮਰ ਚੱਲੇ, ਤੇ ਨਾਲੇ ਇਹ ਸੋਚ ਤੂੰ ਵੀ ਆ ਕੇ ਇੱਥੇ ਰੌਲਾ ਪਾਉਣ ਦੀ, ਕੀ ਸੋਚਦਾ ਹੋਊਗਾ ਮੇਰਾ ਗਲੀ ਗਵਾਂਢ? ਬਹੁਤ ਮੇਰੀ ਇੱਜ਼ਤ ਬਣਾ ਕੇ ਚੱਲੀ ਆ।
ਵੇਖ ਕਵਲ, ਮੈਂ ਰੌਲਾ ਤੇ ਕੋਈ ਨਹੀਂ ਪਾਇਆ। ਜੇ ਤੈਨੂੰ ਨਹੀਂ ਨਾ ਅੰਦਰ ਆਵਾਜ਼ ਸੁਣੀ ਤੇ ਗਲੀ ਗਵਾਂਢ ਨੂੰ ਕਿੰਨੀ ਕੁ ਆਵਾਜ਼ ਸੁਣ ਜੂਗੀ? ਮੈਨੂੰ ਵੀ ਪਤਾ ਵਾ ਵੀ ਮੈਂ ਧੀਆਂ ਦੇ ਸਹੁਰੇ ਆਈ ਆ ਤੇ ਕਿੱਦਾਂ ਬੋਲਣਾ ਵਾ। ਮੈਂ ਕੋਈ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ। ਆ ਬਾਪੂ ਜੀ ਵੀ ਖਲੋਤੇ ਆ ਇੱਥੇ, ਪੁੱਛ ਲਓ ਭਾਵੇਂ ਇਹਨਾਂ ਨੂੰ। ਬੀਜੀ ਨੇ ਜ਼ਰੂਰ ਉੱਚਾ ਨੀਵਾਂ ਬੋਲਿਆ ਵਾ, ਪਰ ਮੈਂ ਨਹੀਂ ਕੁਛ ਵੀ ਬੋਲਿਆ।
ਬੀਜੀ ਨੇ ਬੋਲਿਆ ਵਾ ਤੇ ਤੇਰੀ ਜ਼ਬਾਨ ਅੰਦਰ ਹੀ ਰਹੀ ਹੋਊਗੀ, ਤੂੰ ਤਾਂ ਕਿਤੇ ਬੋਲੀ ਨੀ ਬੀਜੀ ਨੂੰ ਕੁਛ, ਤੇ ਮੈਂ ਨੀ ਬੀਜੀ ਨੂੰ ਬੋਲਿਆ ਕੁਛ।
ਬੱਲੇ ਨੀ ਪੰਮੋ, ਇਹੋ ਤੇ ਤੇਰੀਆਂ ਗੱਲਾਂ ਮਾੜੀਆਂ ਵਾ। ਇਹ ਜੇ ਗੱਲਾਂ ਨਾ ਨਾ ਹੋਣ ਤੇਰੇ ਵਿੱਚ ਤੇ ਤੂੰ ਸਭ ਕੁਝ ਲੈ ਲੈਂਦੀ। ਬੀਜੀ ਨੇ ਮੰਦਾ ਚੰਗਾ ਬੋਲਿਆ ਤੇ ਤੂੰ ਕੁਛ ਨਹੀਂ ਬੋਲਿਆ, ਤੇਰੀ ਉਹ ਗੱਲ ਜ਼ੁਬਾਨ ਤੇ ਛਾਲੇ ਜੂ ਪਏ ਸੀ।
ਵੇਖੋ ਬੀਜੀ, ਮੈਂ ਨਾ ਤੁਹਾਨੂੰ ਕੋਈ ਗੱਲ ਕਰਦੀ ਆ ਤੇ ਨਾ ਕਰਾਉਣੀ ਆ, ਬਾਕੀ ਕਰਨੀ ਇਹਨਾਂ ਨੇ ਆਪਣੀ ਮਰਜ਼ੀ ਆ। ਬਾਕੀ ਬਾਪੂ ਜੀ, ਮੈਂ ਤੁਹਾਡੇ ਗਾੜੀ ਝੋਲੀ ਅੱਡਦੀ ਆ, ਇਹਨੂੰ ਕੁਛ ਸਮਝਾਓ। ਜੇ ਸਾਡਾ ਬਣਦਾ ਹੱਕ ਤੁਸੀਂ ਦਵਾ ਸਕਦੇ ਆ ਨਾ ਤੇ ਦਵਾ ਦਿਓ। ਮੇਰੇ ਤੇ ਮਿੰਨਤੀ ਆ ਤੁਹਾਡੇ ਗਾੜੀ, ਬਾਕੀ ਤੁਸੀਂ ਸਿਆਣੇ ਹੋ, ਸਮਝਦਾਰੀ ਹੋ, ਜੋ ਫੈਸਲਾ ਕਰੋਗੇ ਨਾ ਸਾਨੂੰ ਮਨਜ਼ੂਰ ਆ।
ਤੇ ਇਹ ਲੱਗਦੀ ਵਾਹ ਤੱਕ ਮੈਂ ਤੁਹਾਡਾ ਹੱਕ ਤੁਹਾਨੂੰ ਦਵਾ ਕੇ ਛੱਡੂੰਗਾ, ਭਾਵੇਂ ਮੈਨੂੰ ਆਪਣੀ ਜਾਨ ਨਾ ਦੇਣੀ ਪੈ ਜਾਵੇ।
ਬਾਪੂ ਗਾੜੀ ਕੇ ਝੋਲੀਆਂ ਅੱਡਣੀ ਆ, ਇਹਦੇ ਗਾੜੀ ਅੱਡ ਜਿਹਦੇ ਕੋਲ ਲੈਣਾ ਵਾ ਸਭ ਕੁਛ। ਬਾਪੂ ਕੋ ਕੀ ਆ? ਬਾਪੂ ਦੇ ਨਾਂ ਉਹਦਾ ਮਾਂ ਪਿਓ ਕਰਕੇ ਗਏ ਆ, ਜਿਨ੍ਹਾਂ ਦੇ ਨਾਂ ਕੀਤਾ ਵਾ ਨਾ ਉਹਨਾਂ ਨੂੰ ਕਹਿ, ਉਹਨਾਂ ਦਾ ਮਿੰਨਤ ਤਰਲਾ ਕੱਢ ਜੇ ਉਹਨਾਂ ਦੇ ਮਨ ਮੇਰ ਪੈ।
ਮੈਂ ਤੇ ਮੰਮੀ ਇਹਨਾਂ ਨੂੰ ਅੱਜ ਨਾ ਦਵਾਂ ਜ਼ਮੀਨ ਤੇ ਨਾ ਦਵਾਂ ਕੱਲ, ਤੇ ਬਹਿ ਜਾ ਹੁਣ, ਜਾਵੀਂ ਕਿ- ਜਾਵੀਂ ਨਾ ਕਿਤੇ। ਜਿੱਦਾਂ ਦਾ ਸਾਡੇ ਮੱਥੇ ਮਾਰਦੀ ਨੀ ਨਾ ਤੱਤਾ ਪਾਣੀ ਕਰਕੇ, ਉਦਾਂ ਦੀ ਕੱਚੀ ਲੱਸੀ ਬਣਾ ਕੇ ਤੇ ਤੇਰੇ ਵੀ ਮੱਥੇ ਮਾਰ ਦੇਣੀ ਆ, ਤੇ ਪੀ ਕੇ ਜਾਵੀਂ, ਫੇਰ ਕਵੇਂਗੀ ਨਨਾਣ ਕੋ ਗਈ ਸੀ ਤੇ ਸੇਵਾ ਨੀ ਕੀਤੀ ਮੇਰੀ।
ਵੇਖ ਕਵਲ, ਤੂੰ ਜਿੰਨਾ ਉੱਚਾ ਨੀਵਾਂ ਬੋਲਣਾ ਹੀ ਨਾ ਬੋਲ ਲਿਆ, ਮੈਨੂੰ ਜਿੰਨੀ ਮੇਰੀ ਬੇਇੱਜ਼ਤੀ ਕਰਨੀ ਨਾ ਕਰ ਲਈ, ਪਰ ਮੇਰੀ ਫਰਿਆਦ ਹੀ ਆ, ਜੇ ਤੂੰ ਮੰਨ ਲੈ ਨਾ ਤੇ ਬਸ ਇੰਨੀ ਬੜੀ ਮਿਹਰਬਾਨੀ ਆ। ਤੇਰਾ ਤੱਤਾ ਪਾਣੀ ਵੀ ਸਾਨੂੰ ਦੁੱਧ ਵਰਗਾ, ਤੇ ਜੇ ਤੂੰ ਕਵੇਂ ਨਾ ਤੇ ਅਸੀਂ ਤੇਰੇ ਕੋਲ ਮੁੜ ਕੇ ਕਦੀ ਵੀ ਨਹੀਂ ਵੜਦੇ। ਬਸ ਸਾਡੀ ਇੰਨੀ ਕੁ ਬੇਨਤੀ ਕਬੂਲ ਕਰੀ।
ਮੈਂ ਆਉਣਾ ਜਾਣਾ ਮੁਕਾ ਕੇ ਆਈ ਸੀ, ਉਹ ਗੇਟ ਦਿਖਦਾ ਨਾ, ਚੁੱਪ ਕਰਕੇ ਗੇਟੋਂ ਬਾਹਰ ਹੋ ਜਾ।
ਉਹ ਜਾਣ ਦੋ, ਰੱਬ ਦਾ ਵਾਸਤਾ, ਰੱਬ ਨੂੰ ਰਹਿਣ ਦੋ ਕਿਤੇ। ਕਿਉਂ ਤੁਸੀਂ ਰੱਬ ਥੱਲੇ ਲਿਆਉਣ ਤੇ ਪਈਆਂ ਵਾ?
ਚੁੱਪ ਕਰਿਆ ਕਰੋ ਤੁਸੀਂ, ਸਿਆਣੇ ਬੰਦੇ ਨੂੰ ਗੱਲ ਕਰਨ ਦਈਦੀ ਹੁੰਦੀ। ਉਹ ਨਿਆਣੀਆਂ ਨੀ ਗੀਆਂ, ਜੇ ਸਾਡਾ ਆਂਢ ਗੁਆਂਢ ਵੇਖਣ ਡਿਆ ਉਦਣ ਇਹਦਾ ਵੀ ਤੇ ਵੇਂਦਾ ਸੀ ਨਾ।
ਕੋਈ ਨਹੀਂ, ਤੂੰ ਜ- ਬਹੁਤ ਜ਼ਿਆਦਾ ਸਿਆਣੀ ਹੈ ਨਾ, ਤੇ ਮੈਂ ਵੀ ਲੱਗਾ ਲਿਖ ਕੇ ਕੁੜੀ ਨੂੰ ਦੇਣ, ਲੈ ਲਿਓ ਤੁਸੀਂ ਵੀ।
ਕੁੜੀ ਨੂੰ ਕਿੱਦਾਂ ਇਕੱਲੇ ਦੇ ਦੋਗੇ? ਮੰਮੀ ਤੇ ਨਾਲ ਹੀ ਮੇਰੇ ਵੀ ਗੂਠੇ ਲੱਗਣਗੇ ਫੇਰ ਹੀ ਆ, ਇੱਕੋ ਜਾਣੇ ਦੇ ਨਹੀਂ ਵੀ ਇੱਕ ਜਾਣਾ ਜਿਹਨੂੰ ਨੀ ਉਹਨੂੰ ਦੇ ਦੋਗੇ।
ਜ਼ਮੀਨ ਮੇਰੇ ਨਾਲ, ਤੇਰੇ ਨਾਲ ਨਹੀਂ ਅਜੇ ਕੁਛ ਵੀ।
ਤੇ ਕੋਈ ਕੋਈ ਗੱਲ ਨਹੀਂ, ਜੇ ਦੇਣਾ ਪਊ ਹਿੱਸਾ ਤੇ ਦੇ ਦਾਂਗੇ, ਏਦਾਂ ਨਹੀਂ ਅਸੀਂ ਦੇਣਾ।
ਮਿਹਰਬਾਨੀ ਕਰ ਤੂੰ। ਆਹ।
ਸਾਡੀ ਕੁੜੀ ਏਦਾਂ ਨਹੀਂ ਕਰਦੀ, ਉਹਨੂੰ ਮਹਾਰਾਜ ਨੇ ਬੜਾ ਕੁਛ ਦਿੱਤਾ ਵਾ।
ਵੇਖਾਂ ਵਿਚਾਰੀ ਕਿੱਦਾਂ ਡਈ ਮਿੰਨਤਾਂ ਤਰਲੇ ਕੱਢਣ ਤੇ ਉਹਨੂੰ ਦੱਸ ਰਵਾ ਕੇ ਘੱਲ ਦਿੱਤਾ ਈ ਉਹ। ਹੈਂ, ਇਹ ਗੱਲ ਕਵਲ ਵਾਸਤੇ ਚੰਗੀ ਆ ਵੀ ਦੱਸ ਤੂੰ ਕਿਤੇ ਭਰਜਾਈ ਦਾ ਹੀ ਕਹਿਣਾ ਮੰਨ ਲਾ। ਚੱਲ ਕੋਈ ਗੱਲ ਨਹੀਂ, ਉਹ ਤੇ ਵਿਚਾਰੀ ਰੋਂਦੀ ਚਲ ਗਈ ਆ, ਉਹਦੇ ਤੇ ਅੱਥਰੂ ਚੱਲ ਕੋਈ ਪੂੰਝ ਦੇਗਾ ਤੇ ਕਵਲ, ਪਰ ਤੇਰੇ ਅੱਥਰੂ ਨਹੀਂ ਕਿਸੇ ਨੇ ਪੂੰਝਣੇ। ਜਿੱਦਾਂ ਮੇਰੇ ਦੁਆਲੇ ਹੁੰਦੀ ਮੈਨੂੰ ਥੋੜਾ ਰਵਾਉਂਦੀਆਂ ਖਪਾਉਂਦੀਆਂ ਕਿਤੇ, ਪਰ ਇਹਨੂੰ ਤੇ ਕਿਤੇ ਕੋਈ ਸਿਹਤ ਤੇ ਅਸਰ ਨਹੀਂ ਹੈਗਾ ਵੀ ਜਾਂ ਮੇਰੀ ਭਰਜਾਈ ਆ ਮੇਰੇ ਪਿੱਛੇ ਚੱਲ ਕੇ ਆਈ ਆ, ਬਲਕਿ ਮੇਰੇ ਪਿੱਛੇ ਉਹਨਾਂ ਨੇ ਹੀ ਆਉਣਾ ਵਾ, ਪਰ ਇਹਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਪਤਾ ਨਹੀਂ ਕਿਹੜੀ ਮਿੱਟੀ ਦੀਆਂ ਬਣੀਆਂ ਵਾ, ਕਾਹਦੀਆਂ ਸਕੀਮਾਂ ਲਾਉਂਦੀਆਂ ਰਹਿੰਦੀਆਂ ਨਹੁੰ ਸੱਸ, ਹੋਰ ਤੇ ਇਹਨਾਂ ਨੂੰ ਕੋਈ ਕੰਮ ਹੀ ਹੈ ਨਹੀਂ ਆ। ਚੱਲ ਕੋਈ ਗੱਲ ਨਹੀਂ, ਮੁੜ ਕੇ ਹਾਈ ਤੇ ਪੇਕੇ ਜਾ ਸਕਦੀਆਂ, ਤੂੰ ਤੇ ਨਹੀਂ ਨਾ ਪੇਕੇ ਵੜ ਸਕਦੀ। ਰੋਂਦੀ ਰਿਹਾ ਕਰੀ ਕੱਲੀ ਬਹਿ ਕੇ, ਸੱਸ ਨੂੰ ਕਿਹਾ ਕਰੀ ਮੇਰੇ ਅੱਥਰੂ ਪੂੰਝ ਦੇ, ਐ ਤੇਰੇ ਪੂੰਝ ਪੂੰਝ ਕੇ ਵੇਖੀ ਐ ਕਰਦੀ ਤੈਨੂੰ। ਤੇਰੇ ਨਾਂ ਗਲ ਬੂਟ ਦਿੱਤਾ ਨਾ ਗਲ ਚ ਉਹਨੇ, ਇੰਨੇ ਹੀ ਬਾਅਦ ਚ ਦੇਣਾ ਜੇ ਤੈਨੂੰ ਪੁੱਠੀਆਂ ਮੱਤਾਂ ਦੇਣ ਡਈ ਹੁਣ। ਚੱਲ ਸਾਨੂੰ ਕਾਹਦਾ, ਕਰੀ ਜਾ ਜੋ ਕਰਦੀਆਂ, ਖਸਮਾਂ ਨੂੰ ਖਾਓ ਜਾ ਕੇ।
ਤੂੰ ਆਖੀ ਜਾਨੀ ਆ ਤੇ ਮੇਰੀ ਕੁੜੀ ਨੂੰ ਬੜਾ ਕੁਛ ਰੱਬ ਨੇ ਦਿੱਤਾ ਵਾ ਤੇ ਤੇਰੇ ਘਰ 'ਚ ਕੁਛ ਨੀ ਗਾ, ਤੂੰ ਬਿਲਕੁਲ ਹੀ ਭੁ- ਭੁੱਖੇ ਘਰ 'ਚ ਬੈਠੀ ਆ।
ਭੁੱਖੇ ਘਰ ਦੀ ਨਹੀਂ ਗੱਲ ਹੁੰਦੀ, ਇਹਨਾਂ ਦੇ ਤੇ ਨਾਂ ਵਾ ਤੇ ਇਹਨਾਂ ਤੇ ਲਿਆਉਣੀ ਆ। ਅਸੀਂ ਕਿਹੜੀ ਅਜੇ ਕੁੜੀ ਦੇ ਨਾਂ ਲਾਈ ਆ? ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਤੁਹਾਨੂੰ ਮੈਂ ਬੜੀ ਵਾਰਾਂ ਆਖਿਆ ਵਾ, ਜਿਹੜਾ ਕੰਮ ਹੁੰਦਾ ਹੋਣ ਦਈਦਾ ਹੁੰਦਾ, ਐਵੇਂ ਨੀ ਵਿੱਚੇ ਹੀ ਲੱਤਾਂ ਅੜਾਈ ਜਾਈਦੀਆਂ।
ਮੈਂ ਵੀ ਤੈਨੂੰ ਦੱਸਾਂ ਤੇ ਤੂੰ ਜ਼ਮੀਨ ਲਿਆਉਣੀ ਤੇ ਮੈਂ ਆਉਣ ਨਹੀਂ ਦੇਣੀ, ਲਾਲਾ ਜ਼ੋਰ ਜਿੱਥੇ ਤੇਰੇ ਕੋਲ ਲੱਗਦਾ ਵਾ।
ਮੰਮੀ, ਮੈਂ ਤੇ ਡੈਡੀ ਨੂੰ ਕੁਛ ਕਹਿਣਾ ਨਹੀਂ ਆ, ਹੁਣ ਤੁਸੀਂ ਸਮਝਾ ਲਓ ਡੈਡੀ ਨੂੰ ਵੀ ਸਾਡੇ ਭੈਣ ਭਰਾਵਾਂ ਦੀ ਗੱਲ ਵਿੱਚ ਨਾ ਹੀ ਆਉਣ ਤੇ ਚੰਗੀ ਗੱਲ ਵਾ।
ਉਹ ਗੱਲ ਉਹਨਾਂ ਦੀ ਭੈਣ ਭਰਾਵਾਂ ਦੀ ਗੱਲ ਤੇ ਤੁਸੀਂ ਕਿੱਦਾਂ ਐਵੇਂ ਡਏ ਹੋ ਉੱਥੇ ਜਾ ਕੇ ਗੱਲ ਕਰਦੇ ਚੰਗੇ ਲੱਗਦੇ ਹੀ ਹੋ?
ਮੈਂ ਉੱਥੇ ਵੀ ਕਰ ਲੈਣੀ ਆ, ਤੂੰ ਬ- ਅਹ ਜਿੱਦ ਛੱਡ ਦੇ, ਮੈਂ ਤੇਰੀ ਇੱਜ਼ਤ ਨਹੀਂ ਪੁੱਗਣ ਦੇਣੀ, ਮੈਂ ਆਪਣੀ ਪੁਗਾਉਣੀ ਆ।
ਤੁਸੀਂ ਕਿੱਦਾਂ ਇਕੱਲੇ ਚੱਲ ਜਾਓਗੇ, ਫਿਰ ਮੈਂ ਨਾਲ ਜਾਊਂ ਨਾ ਤੇ ਵੇਖਾਂਗੇ ਕਿੱਦਾਂ ਜਿੱਦ ਪਗਾ ਲੈਂਦੇ ਹੋ। ਮੇਰੇ ਤੋਂ ਬਾਹਰ ਹੀ ਤੁਸੀਂ ਜਿੱਦ ਪਗਾ ਲੋਗੇ। ਉਹ ਗੱਲ ਕਰੀ ਜਾਂਦੇ ਆ, ਪਤਾ ਨਹੀਂ ਕੀ ਆਣ ਕੇ ਤੇ ਉਹਨੇ ਪੜ੍ਹਾ ਦਿੱਤਾ, ਸਮਝਾ ਦਿੱਤਾ ਵਾ। ਇੱਥੇ ਹੀ ਬੈਠੀ ਰਹੀ, ਕਿਤੇ ਅੰਦਰ ਨਹੀਂ। ਲੋਕੀ ਇਹੋ ਹੀ ਆਂਦੇ ਆ ਕਿ ਆਪਣੇ ਧੀ ਪੁੱਤ ਲਾਗੇ ਜਾਈਏ, ਆਪਣੀ ਨਨਾਣ ਲਾਗੇ ਜਾਂਦੀ ਸੀ। ਇੱਥੇ ਉਹਦਾ ਕੀ ਕੰਮ ਸੀਗਾ? ਵਿਹੜੇ ਦੇ ਵਿਚਕਾਏ ਬਹਿ ਕੇ ਤੇ ਗੱਲਾਂ ਕਰਨ ਡਈ ਆ। ਹੁਣ ਉਹ ਚੰਗੀ ਬਣ ਗਈ ਆ।
ਮੈਂ ਤੈਨੂੰ ਇੱਕ ਗੱਲ ਦੱਸਾਂ, ਇਹੋ ਜਿਹੀਆਂ ਜ਼ਮੀਨਾਂ ਨਾ ਮੈਂ ਆਪਣੇ ਪਿੰਡ 'ਚ ਬੜਿਆਂ ਨੇ ਲਿਆਂਦੀਆਂ ਵੇਖੀਆਂ, ਪਰ ਕਿਸੇ ਨੂੰ ਨਹੀਂ ਸਮਝੀਆਂ, ਤੇ ਤੂੰ ਇਹ ਇਹ ਜਿੱਦ ਛੱਡ ਦੇ, ਆਖੇ ਲੱਗ ਜਾ।
ਜਦੋਂ ਵੇਲਾ ਆਊ ਨਾ ਵੇਖੀ ਜਾਊ, ਮੈਨੂੰ ਬਹੁਤੀਆਂ ਮੱਤਾਂ ਦੇਣ ਦੀ ਨਹੀਂ ਲੋੜ।
ਵੇਲਾ ਕਿਤੇ ਹੈ ਕਿਤੇ ਮਾਸਾ ਵੀ ਲਾਗੇ ਮਸ਼ੀਨ 'ਚ ਕੱਪੜੇ ਪਾਏ ਈ ਓ ਵੀ ਤੂੰ ਉਹੀ ਕਿਤੇ ਕੱਢ ਕੇ ਹੰਗਾਲ ਲਾ। ਕਿਤੇ ਮੰਮੀ ਵੀ ਕਿਤੇ ਉਹਨੂੰ ਮਾਸਾ ਜਿੰਨਾ ਕਿਤੇ ਕੰਮ ਨਹੀਂ ਕਹਿੰਦੀ ਹੈਗੀ। ਮੈਨੂੰ ਤਾਂ ਪਤਾ, ਮੈਨੂੰ ਤਾਂ ਕਰਨਾ ਪੈਣਾ, ਭਾਵੇਂ ਮੇਰਾ ਲੱਕ ਨੂੰ ਪੀੜ ਹੋਵੇ ਤੇ ਭਾਵੇਂ ਮੇਰੇ ਢਿੱਡ 'ਚ ਪੀੜ ਹੋਵੇ। ਮੈਨੂੰ ਤਾਂ ਪਤਾ ਵੀ ਮੇਰੀਆਂ ਧੀਆਂ ਰੋਟੀ ਖਾਣੀ ਆ। ਉਹਨੂੰ ਤਾਂ ਕਿਤੇ ਆਪਣੇ ਮੁੰਡੇ ਦਾ ਨਹੀਂ ਹੈਗਾ ਵੀ ਮੈਂ ਕਿਤੇ ਆਪਣੇ ਮੁੰਡੇ ਨੂੰ ਦੋ ਰੋਟੀਆਂ ਲਾ ਕੇ ਦੇ ਦਾਂ, ਨਾ ਹੀ ਨਾ ਲੈ ਕਿਤੇ। ਮੈਂ ਤਾਂ ਇਹਨਾਂ ਨੂੰ ਕਹਿਣਾ ਹੀ ਛੱਡ ਦਿੱਤਾ, ਮੈਂ ਤਾਂ ਕਹਿਣਾ ਨਹੀਂ। ਜੇ ਮੈਂ ਕਹਿੰਨੀ ਆ ਤਾਂ ਮੁੜ ਕੇ ਛਿੱਤਰ ਖਾਨੀ ਆ। ਉਹ ਅੱਗੇ ਮੇਰਾ ਬੰਦਾ ਕਹਿੰਦਾ ਵਾ ਵੀ ਤੂੰ ਨਾ ਕਿਹਾ ਕਰ, ਜੁੱਤੀਆਂ ਤੂੰ ਤਾਂ ਖਾਨੀ ਆ। ਪਰ ਮੈਨੂੰ ਕਾਹਦੀ ਲੋੜ ਆ, ਕਰੀ ਜਾਵੇ ਜੋ ਕਰਨਾ ਵਾ, ਆ ਖਸਮਾਂ ਨੂੰ ਖਾਵੇ ਜਾ ਕੇ, ਮੈਨੂੰ ਤਾਂ ਕਰਨਾ ਹੀ ਪੈਣਾ ਆਪਣੇ। ਉਹ ਤਾਂ ਨਾ ਪੰਮੋ ਝੜੀ ਦਾ ਹੀ ਆਈ ਜਾਣ ਡਿਆ ਵਾ ਵੀ ਕਿੱਦਾਂ ਰੋਂਦੀ ਗਈ ਆ।
ਕੀ ਬੁੜ ਬੁੜ ਕਰੀ ਜਾਣ ਡਈ? ਮੈਂ ਕਦੇ ਦੀ ਸੁਣ ਡਈ ਆ।
ਬੋਲ ਬੋਲ ਮੈਂ ਕੀ ਕਰਨਾ ਮੰਮੀ, ਆਪਣੇ ਆਪ ਨਾਲ ਹੀ ਨਹੀਂ ਗੱਲਾਂ ਕਰਨ, ਹੋਰ ਮੈਂ ਕੀ ਕਰਨਾ?
ਕਵਲ ਠੀਕ ਨੀ ਗੀ, ਨਾਲੇ ਉਹਨੂੰ ਸੁੰਡ ਬਣਾ ਕੇ ਦੇ ਤੇ ਨਾਲੇ ਦੁੱਧ ਗਰਮ ਕਰਕੇ ਦੇ।
ਮੰਮੀ, ਮੇਰੇ ਆ ਹਜੇ ਬੜੇ ਕੰਮ ਕਰਨ ਵਾਲੇ ਪਏ, ਮੇਰੇ ਮਸ਼ੀਨ 'ਚ ਹਜੇ ਕੱਪੜੇ ਪਏ ਉਹ ਕੱਢਣੇ। ਡੈਡੀ ਕਹਿੰਦਾ ਮੈਂ ਸਾਗ ਨਹੀਂ ਖਾਣਾ ਹੈਗਾ, ਮੈਨੂੰ ਸਬਜ਼ੀ ਬਣਾ ਕੇ ਦਿਓ। ਮੈਂ ਹਜੇ ਉਹਨਾਂ ਨੂੰ ਸਬਜ਼ੀ ਬਣਾ ਕੇ ਰੋਟੀ ਦੇਣੀ ਆ। ਤੇ ਕਵਲ ਨੂੰ ਕੀ ਗੱਲ ਆ, ਸੁੰਡ ਉਹ ਆਪ ਨਹੀਂ ਬਣਾ ਸਕਦੀ ਉੱਠ ਕੇ?
ਬਸ ਇਹੋ ਕੋਈ ਆ ਤੇਰੇ ਕੋ, ਤੇਰੇ ਕੋ ਤਾਂ ਗਾੜੀ ਜਵਾਬ ਹੀ ਰੱਖੇ ਆ। ਜੇ ਨਹੀਂ ਠੀਕ ਤੇ ਤਾਂ ਹੀ ਮੰਗਣ ਡਈ ਆ।
ਆਹੋ, ਤੁਸੀਂ ਮੈਨੂੰ ਹੀ ਸਾਨ ਕਰਦੇ ਹੋ। ਐਦਾਂ ਤੇ ਉਹ ਨਹੀਂ ਕਰਦੀਆਂ ਜਿਹੜੀਆਂ ਸਿਲੇ 'ਚ ਹੁੰਦੀਆਂ, ਇਹ ਤਾਂ ਜ਼ਿਆਦਾ ਹੀ ਕੋਈ ਸਿਲੇ 'ਚ ਮੇਰੇ ਹਿਸਾਬ ਨਾਲ ਹੋ ਗਈ ਹੈ, ਜਿੱਦਾਂ ਬਹੁਤ ਬਿਮਾਰ ਹੁੰਦੀ ਆ, ਰੋਜ਼ ਹੀ ਬਿਮਾਰ ਹੁੰਦੀ ਆ, ਇੱਕ ਦਿਨ ਵੀ ਖਾਲੀ ਕਦੀ ਗਿਆ ਇਹਦਾ?
ਮੈਂ ਤੇ ਮੁੰਡੇ ਦੇ ਮੂੰਹ ਨੂੰ ਚੁੱਪ ਕੀਤੀ ਆ, ਤੂੰ ਖਰੇ ਮੇਰੇ ਕੋ ਫੇਰ ਖਾ ਹੀ ਲੈਣੀਆਂ ਦੋ ਕੁ।
ਆ ਮੁੰਡੇ ਦੇ ਮੂੰਹ ਨੂੰ ਨੀ ਤੁਸੀਂ ਚੁੱਪ ਕੀਤੇ, ਨੋਟਾਂ ਦਾ ਕਰਕੇ ਚੁੱਪ ਕੀਤੇ ਆ ਵੀ ਜੇ ਇਹਨਾਂ ਨੂੰ ਅੱਡ ਕਰ ਦਿੱਤਾ ਨਾ, ਤਾਂ ਜਿਹੜੇ ਮੈਨੂੰ ਭਾਵੇਂ ਇੱਕ ਦੀ ਥੋੜੀ ਆ ਤੇ ਇੱਕ ਦੀ ਜ਼ਿਆਦੀ, ਉਹ ਮੇਰੇ ਕੋਲ ਆਉਣੇ ਨਹੀਂ ਹੈਗੇ, ਉਹ ਮੇਰੇ ਕੋਲ ਟੱਕੇ ਨਹੀਂ ਜਾਣੇ।
ਧੱਕੇ ਨਹੀਂ ਜਾਣੇ ਤੇ ਨੋਟਾਂ ਨੂੰ ਤੇ ਨੋਟ ਲਾ ਕੇ ਹੀ ਬਾਹਰ ਕੱਲੇ ਆ, ਏਦਾਂ ਤੇ ਨਹੀਂ ਖਲਾ ਦਿੱਤੇ ਕਿ ਉਹ ਤੂੰ ਲਾਏ ਸੀਗੇ।
ਤੇ ਸਾਰੇ ਮਾਂ ਪਿਓ ਹੀ ਲਾਉਂਦੇ ਆ, ਹੋਰ ਪਿੱਛੇ ਸਹੁਰੇ ਤੇ ਨਹੀਂ ਆਣ ਕੇ ਲਾਉਂਦੇ। ਮਾਂ ਪਿਓ ਲਾ ਕੇ ਤੇ ਪੁੱਤ ਨੂੰ ਫੇਰ ਹੀ ਬਾਹਰ ਘੱਲਦਾ ਵਾ।
ਤੇ ਮਾਂ ਪਿਓ ਲਾਉਂਦਾ ਤੇ ਫਿਰ ਮਾਂ ਪਿਓ ਨਹੀਂ ਸਾਂਭਣੇ ਆ, ਤੇ ਪਿੱਛੇ ਲਿਆਂਦੇ ਤੇ ਤੇਰੇ ਪੇਕਿਆਂ ਨੂੰ ਦੇ ਦਿਆ ਕਰੇ।
ਅੱਛਾ, ਮੇਰੇ ਪੇਕਿਆਂ ਵੱਲ ਤੁਸੀਂ ਬਹੁਤ ਜਲਦੀ ਜਾਂਦੇ ਜੇ, ਪੇਕੇ ਤੁਹਾਨੂੰ ਆਣ ਕੇ ਕੀ ਕਹਿੰਦੇ ਆ? ਕੀ ਪੇਕੇ ਦਾ ਕੋਲ ਲੈ ਕੇ ਜਾਂਦੇ ਆਣ ਕੇ, ਦੱਸੋ ਨਾ ਪਹਿਲਾਂ ਮੈਨੂੰ।
ਮੈਂ ਤੈਨੂੰ ਬੜੀ ਵਾਰ ਆਖਿਆ ਵੀ ਜ਼ੁਬਾਨ ਬੰਦ ਕਰ ਲਾ, ਕੀ ਤੈਨੂੰ ਘੁੱਟ ਦੁੱਧ ਹੀ ਕਹਿਤਾ ਵਾ? ਕਿੰਨੀਆਂ ਤੂੰ ਜ਼ੁਬਾਨਾਂ ਕੱਢੀਆਂ ਵਾ, ਦੱਸਣੀ ਆ ਨਾ ਮੁੰਡੇ ਨੂੰ ਤੇ ਤੇਰੀ ਜਰਾ ਕਾ ਕਰਮਨੀ ਬੰਦ।
ਆਹ ਬਸ ਬਸ, ਮੈਨੂੰ ਹੀ ਬੰਦ ਕਰਾ ਛੱਡਿਓ, ਜਾ ਜਾ ਕੇ ਤੇ ਆਪ ਕਰ ਦੋ ਜੇ ਤੁਹਾਨੂੰ ਜ਼ਿਆਦਾ ਤਰਸ ਆਉਣ ਡਿਆ ਦਾ ਤੇ ਮੈਂ ਤਾਂ ਨਹੀਂ ਕਰਕੇ ਦੇਣਾ। ਸਾਰਾ ਸਾਨ ਮੇਰੇ ਸਿਰ ਹੀ ਕਰ ਛੱਡਿਆ ਕਰੋ ਤੁਸੀਂ।
ਸਾਨ ਸੂਨ ਨੀ ਮੈਂ ਕਿਸੇ ਨੂੰ ਕਰਦੀ, ਮੈਨੂੰ ਪਤਾ ਹੀ ਲੱਗਦਾ ਵੀ ਦਿਨੋਂ ਦਿਨ ਤੇਰੀ ਜ਼ੁਬਾਨ ਜ਼ਿਆਦਾ ਹੀ ਵਧਣ ਗਈ ਆ।
ਆਹੋ, ਮੇਰੀ ਜ਼ਬਾਨ ਬਹੁਤ ਵੱਧ ਗਈ ਆ। ਫਿਰ ਏਦਾਂ ਕਰੋ, ਉਹ ਮਸ਼ੀਨ 'ਚ ਕੱਪੜੇ ਪਏ ਜੇ ਆਪਣੇ, ਮੈਂ ਕੱਢ ਕੇ ਹੰਗਾਲਣ ਲੱਗੀ ਤੇ ਦੋਵੇਂ ਨੌ ਸੱਸ ਆਪਣੇ ਆਪ ਹੀ ਧੋ ਕੇ ਪਾਓ। ਉਹਦੇ ਤੇ ਕਹਿਣ ਡਿਆ ਇਹਨੂੰ ਸਾਫ਼ ਸ- ਸਰਫ 'ਚ ਪਾਵੀਂ ਮੇਰੇ ਕੱਪੜੇ, ਕਿਤੇ ਸਾਰਿਆਂ ਦੇ ਵਿੱਚ ਨਾ ਮੇਰੇ ਕਿਤੇ ਕਚੋਲ ਛੱਡੀ ਐ ਨਖੇਰੀ, ਉਹ ਨਖੇੜ ਕੇ ਪਾਇਓ ਫਿਰ ਨੌ ਸੱਸ ਦੋਵੇਂ ਜਾਣੀਆਂ।
ਜੇ ਤੂੰ ਇਸ ਗੱਲ ਤੇ ਆਈ ਹੈ ਨਾ ਤੇ ਕੋਈ ਗੱਲ ਨਹੀਂ, ਧੋ ਲਾਂਗੇ, ਤੇ ਤੂੰ ਵੀ ਇਹ ਖਿਆਲ ਨਾ ਰੱਖੀ, ਆਪਣਾ ਇੱਕ ਹਿੱਸਾ ਲੈ ਤੇ ਦੋ ਹਿੱਸੇ ਜਿਹੜੇ ਨਾ ਉਹ ਕਵਲ ਨੂੰ ਮਿਲਣੇ ਹੀ ਆ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਇੱਕ ਹਿੱਸਾ ਹੀ ਦੇ ਦਿਓ, ਮੇਰੇ ਵਾਸਤੇ ਉਹੀ ਬਹੁਤ ਆ। ਸੁੱਖ ਦੀ ਰੋਟੀ ਤੇ ਖਾਊਂਗੀ ਚੈਨ ਦੀ, ਬਹਿ ਤੇ ਜਾਊਂਗੀ ਤੇ ਘਰੀ। ਏਦਾਂ ਦੇ ਕਿਤੇ ਅੰਤਰਾ ਬਹਿਣਾ ਵੀ ਨਹੀਂ ਮਿਲਦਾ। ਤੁਸੀਂ ਤੇ ਐ ਸਮਝਿਆ ਵੀ ਨੌਕਰਾਣੀ ਧੱਕ ਕੇ ਐਨੂੰ ਕਰ ਦੋ, ਧੱਕ ਕੇ ਉਹਨੂੰ ਤੋੜ ਦੋ ਇਹਨੂੰ।
ਨਹੀਂ, ਜੇ ਘਰ ਦਾ ਕੰਮ ਕਰੀਏ ਤੇ ਉਹ ਨੌਕਰਾਣੀਆਂ ਹੋ ਜਾਂਦੀਆਂ ਵਾ? ਦੁਨੀਆ ਸਾਰੀ ਕਰਦੀ ਆ, ਤੂੰ ਕਿਹੜੀ ਇਕੱਲੀ ਕਰਦੀ ਆ? ਅਸੀਂ ਕਿਹੜਾ ਕਰਦੇ ਨਹੀਂ ਰਹੇ, ਅਸੀਂ ਵੀ ਤੇ ਇਕੱਲੇ ਕਰਦੇ ਰਹੇ ਆ।
ਅੱਛਾ, ਕਰਦੀਆਂ ਵਾ ਨਾ, ਇਹ ਨਹੀਂ ਏਦਾਂ ਨਹੀਂ ਕਰਦੇ ਵੀ ਇੱਕ ਨਹੁੰ ਨੂੰ ਪਲੰਘ ਤੇ ਐ ਸਜਾ ਕੇ ਤੇ ਬਿਠਾ ਲਓ ਤੇ ਦੂਜੀ ਲੱਗੀ ਰਵੇ ਕੰਮ ਹੀ ਲੱਭੀ ਸਾਨੂੰ।
ਅਗਲੀ ਲਿਆਉਂਦੀ ਆ ਤੇ ਸਾਰਾ ਕੁਝ ਤੁਹਾਡਾ ਵੀ ਬਣ ਡਿਆ, ਤੇ ਜੇ ਉਹਦੀ ਕਾਮੀ ਗੋਲੀ ਬਣਨਾ ਪਊ ਤੇ ਤੈਨੂੰ ਕੀ ਫਰਕ ਪੈ ਚੱਲਿਆ? ਤੂੰ ਕਿਹੜੀ ਲਿੱਸੀ ਹੋ ਚੱਲੀ ਆ?
ਮੈਂ ਨਹੀਂ ਜੇ ਬਹਾਨਾ ਕਾਮੀ ਗੋਲੀ ਕਿਸੇ ਦੀ ਵੀ, ਮੇਰੇ ਕੋ ਨਹੀਂ ਜੇ ਹੁੰਦਾ ਤਾਂ ਕੋ ਹੁੰਦਾ ਤੇ ਤੁਸੀਂ ਕਰੀ ਜਾਓ, ਮੇਰੇ ਵਾਲਾ ਜੋ ਮਰਜ਼ੀ ਕਰੋ, ਮੈਂ ਨਹੀਂ ਕਰਨਾ ਕੁਰਨਾ ਹੈਗਾ। ਮੈਨੂੰ ਸਾਨ ਕੀਤਾ ਚਾਰ ਸਵੇਰੇ ਤੁਸੀਂ।
ਇਹਦੀ ਇੰਨੀ ਹਿੰਮਤ ਵੀ ਕੰਤੋਂ ਨਾਲ ਜ਼ਬਾਨ ਲੜਾ ਦੇ। ਇਹਦੀ ਹੁਣੇ ਮੁੰਡੇ ਕੋ ਖੁੰਬ ਠਵਾਉਂਦੀ ਇਹਦੇ ਰੱਜ 'ਚ ਵੀ ਮੈਂ ਚਾਰ ਲਾਵਾਂ ਕਾਹਨੂੰ ਲੈ ਲਈਆਂ, ਮੁੰਡਾ ਤੇ ਮੇਰਾ ਹੀ ਬਣ ਗਿਆ, ਉਹ ਤੇ ਮੇਰਾ ਹੀ ਰਹੂਗਾ, ਮਾਂ ਦਾ ਹੀ ਬਣ ਕੇ ਦੱਸੂਗਾ ਉਹ। ਇਹਦੇ ਤੇ ਦਿਨੋਂ ਦਿਨ ਨਾ ਖੰਭ ਹੀ ਨਿਕਲਦੇ ਆਉਂਦੇ ਆ, ਇਹਦੇ ਤੇ ਜਰਾ ਕੁ ਨਾ ਮੈਂ ਰੁੱਖ ਕਰਾਉਣੀ ਆ।
ਮੈਂ ਤੇ ਜਿੱਥੇ ਛੱਡ ਕੇ ਜਾਣਾ, ਪਾਪਾ ਦੇ ਪੱਠਿਆਂ ਵੱਲ ਵੀ ਨਹੀਂ ਵੇਂਦਾ, ਨਾ ਕਿ ਡੰਗਰ ਵੱਸੇ ਵੱਲ ਵੇਂਦਾ, ਉੱਦਾਂ ਹੀ ਤੁਰ ਪੈਂਦਾ ਵਾ, ਬੈਠਾ ਰਹਿੰਦਾ ਰਮਾਨ ਨਾਲ। ਜਦੋਂ ਛੁੱਟੀ ਆ ਜਾਓ, ਦਸ ਦਿਨ ਆ ਜਾਓ, ਪੰਜ ਦਿਨ ਆ ਜਾਓ, ਬਸ ਇਹੋ ਹੀ ਕੰਮ ਰਹਿੰਦਾ ਵਾ।
ਹਾਏ ਰੱਬਾ, ਗਈ ਵੀ ਹੈਗੀ ਆ ਤੇ ਬੇਇੱਜ਼ਤੀ ਵੀ ਕਰਾ ਕੇ ਆ ਗਈ ਆ, ਪਰ ਇਹ ਨਹੀਂ ਟਸ ਤੋਂ ਮਸ ਹੋਈਆਂ। ਸੱਸ ਦੀ ਜ਼ਬਾਨ ਉਦੋਂ ਵੱਧ ਕੇ ਤੇ ਨਹੁੰ ਦੀ ਉਦੋਂ ਵੱਧ ਕੇ। ਹੁਣ ਮੈਂ ਘਰ ਕਿੱਦਾਂ ਜਾਵਾਂ? ਜੇ ਇਹ ਆ ਗਏ ਹੋਏ ਨਾ ਘਰ, ਮੇਰੀ ਤੇ ਬੇਇੱਜ਼ਤੀ ਬੜੀ ਹੋਣੀ ਆ। ਇਹਨਾਂ ਕਹਿਣਾ ਕਿੱਥੇ ਗਈ ਸੀਗੀ, ਇੰਨੀ ਲੇਟ ਕਿਉਂ ਆਈ ਆ? ਤੇ ਮੈਂ ਕੀ ਜਵਾਬ ਦਊਂਗੀ ਵੀ ਤੁਹਾਡੀ ਭੈਣ ਕੋ ਗਈ ਸੀਗੀ ਤੇ ਆਹ ਫੁੱਲ ਪਾਏ ਮੈਨੂੰ। ਹਾਏ, ਮੈਨੂੰ ਲੱਗਦਾ ਉਹਨਾਂ ਦੇ ਆਉਣ ਦਾ ਟਾਈਮ ਹੋ ਗਿਆ ਸੀ, ਆ ਗਏ ਹੋਣੇ ਆ।
ਲੈ ਆ ਲੱਖਾ ਤੁਰਿਆ ਆਉਣ ਡਿਆ ਵਾ। ਚੱਲ ਕੁਲਵੰਤ ਕੋਰੇ ਕਰਦੇ ਆਪਣਾ ਨਾਟਕ ਸ਼ੁਰੂ।
ਲੈ ਮੰਮੀ, ਕੀ ਗੱਲ ਹੋ ਗਈ ਆ?
ਵੇ ਹੁਣਾ ਕੀ ਆ, ਉਹ ਰੋੜੇ ਜੇ ਗਾੜੀ ਪਏ ਤੇ ਉਹ ਮੈਂ ਚੁੱਕ ਕੇ ਲੱਗੀ ਤੇ ਇੱਕ ਦਾ ਮੈਨੂੰ ਠੇਡਾ ਲੱਗ ਗਿਆ ਵਾ ਤੇ ਆ ਮੇਰੇ ਤੇ ਸੱਟ ਬੜੀ ਲੱਗ ਗਈ ਆ।
ਹਾਂ। ਅੱਛਾ। ਤੇ ਤੁਸੀਂ ਬਹਿ ਜਾ ਕਰੋ, ਅਰਮਾਨ ਕਰੋ ਨਾ ਤੁਸੀਂ ਵੀ, ਤੁਸੀਂ ਵੀ ਵੱਡੀ ਵੱਡੀ ਨੂੰ ਪੈਣ ਡੇ, ਇੰਨੇ ਕ- ਕੰਮ ਆ, ਹੋਰ ਕੋਈ ਕਰ ਲਓ ਲਾਗੇ ਆ ਕੇ।
ਤੇ ਪ- ਕਰਨਾ ਮੈਂ ਕੀ ਸੀਗਾ, ਤੇਰੀ ਤੇ ਘਰ ਵਾਲੀ ਆਂਦੀ ਆ ਵੀ ਤੂੰ ਆਪ ਹੀ ਕੰਮ ਕਰ ਤੇ ਆਪ ਹੀ ਕੱਪੜੇ ਧੋ, ਤੇ ਮੈਂ ਕਿੱਦਾਂ ਬਹਿ ਜਾਵਾਂ?
ਤੇ ਮੰਨੂ ਨੂੰ ਮੰਮੀ ਤੁਸੀਂ ਕਹਿ ਦਿੰਦੇ, ਆਪੇ ਉਹ ਕਰ ਲੈਂਦੇ ਕੱਪੜਿਆਂ ਦਾ ਵੀ ਸਾਰਾ ਕੰਮ ਆਪੇ ਹੌਲੀ ਹੌਲੀ ਉਹਨੇ ਕਰ ਲੈਣਾ ਵਾ।
ਵੇ ਮੰਨੂ ਨੂੰ ਮੈਂ ਕੀ ਕਹਿ ਦਿੰਦੀ? ਮੰਨੂ ਨੂੰ ਮੈਂ ਕਿਹਾ ਸੀਗਾ, ਉਹ ਤੇ ਠੋਕ ਕੇ ਜਵਾਬ ਦਿੰਦੀ ਆ। ਤੇ ਕਵਲ ਠੀਕ ਨਹੀਂ ਸੀ, ਨਹੀਂ ਤੇ ਕਵਲ ਨੇ ਮੇਰੇ ਲੀੜੇ ਧੋ ਦੇਣੇ ਸੀ। ਉਹ ਆਂਦੀ ਜਾ ਕੇ ਤੇ ਆਪੇ ਧੋ ਲਾ।
ਮੰਨੂ ਤੇ ਮੈਨੂੰ ਯਕੀਨ ਵਾ, ਉਹ ਇਦਾਂ ਇੰਨੀ ਗੱਲ ਨਹੀਂ ਕਹਿ ਸਕਦੀ।
ਵੇ ਉਹ ਨਹੀਂ ਕਹਿ ਸਕਦੀ ਤੇ ਮਾਂ ਤੇ ਹੀ ਨਹੀਂ ਯਕੀਨ, ਮਾਂ ਹੀ ਝੂਠੀ ਆ, ਮਾਂ ਨੂੰ ਹੀ ਆਖੀ ਜਾਂਦੇ ਈ ਓ, ਫੇ ਮਾਂ ਦਾ ਹੀ ਨਿੱਘਾ ਸੱਚ। ਉਹ ਗੱਲ ਜਿਹੜੀ ਤੁਹਾਨੂੰ ਜੰਮਣ ਵਾਲੀ ਤੇ ਪਾਲਣ ਵਾਲੀ, ਉਹਨੂੰ ਤੁਸੀਂ ਝੂਠੀ ਬਣਾਉਂਦੇ ਈ ਓ ਤੇ ਮੰਨੂ ਸੱਚੀ ਆ।
ਨਹੀਂ, ਕੋਈ ਗੱਲ ਨਹੀਂ ਹੈਗੀ। ਬਾਕੀ ਤੁਸੀਂ ਨਾ ਰਲ ਮਿਲ ਕੇ ਤੇ ਬਾਕੀ ਸਿਆਲ ਦੇ ਦਿਨ ਵਾ, ਠੰਡ ਲੱਗੀ ਨਾ, ਅਹ ਤੇ ਸੱਟ ਸੁੱਟ ਲੱਗੀ, ਉਹ ਮੁੜ ਕੇ ਹੱਥ ਨਹੀਂ ਆਉਂਦੀ ਹੈਗੀ, ਤੇ ਪੁਰਾਣਾ ਸਰੀਰ ਆ ਤੇ ਤੁਸੀਂ ਮਜ਼ੇ ਨਾ ਕਰੋ। ਮੈਂ ਕਿਹਾ ਮੈਨੂੰ ਜਿਹੜੀ ਜ਼ਿਆਦੀ ਗੱਲ ਹੈ ਤੇ ਫਿਰ ਮੈਨੂੰ ਦੱਸ, ਮੈਂ ਆਪੇ ਮਨੂ ਨਾਲ ਕਰ ਲੂੰ ਗੱਲਬਾਤ।
ਤੂੰ ਕਾਹਦੀ ਕਰਨੀ? ਤੂੰ ਤੇ ਹੁਣੇ ਉਹਦੇ ਵੱਲ ਦੀਆਂ ਗੱਲਾਂ ਕਰਨ ਡਿਆ ਕਿ ਮੰਨੂ ਨਹੀਂ ਏਦਾਂ ਕਹਿ ਸਕਦੀ। ਉਹ ਗੱਲ ਵੀ ਮਾਂ ਜਿਹੜੀ ਹੋਵੇ ਉਹ ਐਵੇਂ ਤੇ ਨਹੀਂ ਸਿਆਣਿਆਂ ਆਖਿਆ ਵੀ ਘਰ ਵਾਲੀਆਂ ਜਿਹੜੀਆਂ ਉਹ ਸੱਚੀਆਂ ਵਾ, ਉਹ ਨਹੀਂ ਝੂਠ ਬੋਲਦੀਆਂ, ਤੇ ਮਾਵਾਂ ਝੂਠ ਬੋਲਣ ਡੈ ਪੈਂਦੀਆਂ ਵਾ।
ਨਾ ਨਾ ਮੰਮੀ, ਕੋਈ ਗੱਲ ਨਹੀਂ, ਮੈਂ ਮਨੂ ਨੂੰ ਅਹ, ਪੁੱਛਦਾ ਵਾਂ, ਆਪੇ ਕਰਦਾ ਗੱਲਬਾਤ। ਬਾਕੀ ਕਮਲ ਨੂੰ ਨਹੀਂ ਮੈਂ ਕੋਈ ਕਹਿ ਸਕਦਾ, ਕਮਲ ਤੇ ਨਹੀਂ ਸਾਡਾ ਜ਼ੋਰ ਚੱਲਦਾ ਹੈਗਾ ਕੋਈ ਵੀ। ਤੇ ਬਾਕੀ
ਨਾ ਨਾ, ਮੰਨੂ ਨੂੰ ਵੀ ਕੁਛ ਨਾ ਕਹੀਂ। ਅੱਗੇ ਮੰਨੂ ਨੂੰ ਆਖਿਆ ਸੀ ਨਾ ਤੇ ਕਿੰਨਾ ਉਹਨੇ ਤੈਨੂੰ ਭੜਕਾਇਆ ਸੀ ਤੇ ਸਾਡੇ ਮਾਂ ਪੁੱਤਾਂ ਦੇ ਵਿੱਚ ਕਿੰਨੀ ਬੇਤਫਾਕੀ ਪਾਈ। ਰਹਿਣ ਦੇ, ਮੈਂ ਤੂੰ ਨਾ ਪੁੱਛੀ ਹੁਣ।
ਤੇ ਫਿਰ ਇਹਨੂੰ ਕਾਹਦੇ ਵਾਸਤੇ ਲਿਆਂਦਾ? ਫਿਰ ਆਪੇ ਪਾਵੇ ਬੋਰੀ ਬਿਸਤਰਾ ਤੇ ਜਾਵੇ, ਫਿਰ ਇਹਨੂੰ ਤੋਰਦੇ ਆ ਇਹਨਾਂ ਨੂੰ। ਜਦੋਂ ਇਹ ਕਰਨਾ ਹੀ ਕੱਖ ਨਹੀਂ ਤੇ ਮਾਂ ਵਿਆਹ ਤੇ ਤਾਂ ਕਰਕੇ ਵੀ ਮਾਂ ਪਿਓ ਦੀ ਸੇਵਾ ਕਰਨ, ਤੇ ਜਦੋਂ ਇਹਨਾਂ ਕਰਨਾ ਹੀ ਕੱਖ ਨਹੀਂ ਤੇ ਅਸੀਂ ਕੀ ਕਰਨਾ ਇਹਨਾਂ ਨੂੰ? ਗਾਂਹ ਦਫਾ ਹੋਣ ਦਿਓ ਪਰਾਂ।
ਵੇ ਪੁੱਤ, ਕਵਲ ਨਹੀਂ ਸੀ ਠੀਕ, ਨਹੀਂ ਤੇ ਉਹ ਤੇ ਸਾਰਾ ਹੀ ਕੰਮ ਕਰ ਲੈਂਦੀ ਆ, ਤੇ ਅੱਜ ਹੀ ਨੀ ਗੀ ਠੀਕ ਤੇ ਇਹਨੂੰ ਆਖਿਆ, ਇਹ ਗਾੜੀਆਂ ਕਈ ਕਈ ਗੱਲਾਂ ਸੁਣਾਉਂਦੀ ਆ। ਏਦਾਂ ਥੋੜਾ ਲੋਕੀ ਕਰਦੇ ਆ ਵੀ ਆਪਣੇ ਕੱਪੜੇ ਵੀ ਆਪੇ ਹੀ ਧੋਵੋ। ਇਹ ਕਾਹ ਲਈ ਆਂਦੀਆਂ ਵਾ? ਕਿਹੜੀ ਛੱਟ ਤੇ ਕਿਹੜੀ ਛੱਟ ਦੀਆਂ ਗੱਲਾਂ ਕਰਦੀ ਤੇ ਪਰ ਮੰਨੂ ਹੁਣ ਤੈਨੂੰ ਪਤਾ ਲੱਗ ਜੂਗਾ ਵੀ ਕਿਹਦੇ ਨਾਲ ਵਾਹ ਪਿਆ ਸੀ। ਆ ਉਹ ਗੱਲ ਹੋਈ ਨਾ, ਸਿਆਣਿਆਂ ਆਖਿਆ ਸੱਪ ਵੀ ਮਰ ਗਿਆ ਤੇ ਲਾਠੀ ਵੀ ਰਹਿ ਗਈ।